ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੰਡ ਦੁਬਾਰਾ ਵੱਧ ਚੁੱਕੀ ਹੈ ਤੇ ਸਾਨੂੰ ਵਧੀਆ ਵਧੀਆ ਜਿਹੇ ਸੂਪ ਪੀਣ ਦਾ ਮੌਕਾ ਮਿਲ ਗਿਆ, ਤੇ ਅੱਜ ਆਪਾਂ ਘਰ ਦੇ ਵਿੱਚ ਬਣਾਇਆ ਬਹੁਤ ਹੀ ਟੇਸਟੀ ਤੇ ਹੈਲਥੀ ਜਿਹਾ ਛੋਲਿਆਂ ਦਾ ਸੂਪ, ਜਿਹਨੂੰ ਚੈੱਕ ਕਰਨ ਲਈ ਸੁਖਮ ਸਿੰਘ ਪਹੁੰਚ ਗਿਆ, ਕਿਉਂਕਿ ਇਹ ਇਹਨੂੰ ਬਹੁਤ ਜ਼ਿਆਦਾ ਪਸੰਦ ਹੈ ਤੇ ਘਰ ਦੇ ਵਿੱਚ ਅਕਸਰ ਹੀ ਬਣਦਾ ਰਹਿੰਦਾ। ਬੜੇ ਹੀ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਮਜ਼ੇਦਾਰ ਜਿਹਾ ਸੂਪ ਹੈ ਜਿਹੜਾ ਤਿਆਰ ਕਰਾਂਗੇ। ਇਹਦੇ ਲਈ ਛੋਲਿਆਂ ਨੂੰ 7-8 ਘੰਟੇ ਪਹਿਲਾਂ ਆਪਾਂ ਭਿਉਂ ਕੇ ਰੱਖਤਾ ਸੀ, ਫਿਰ ਚੰਗੀ ਤਰ੍ਹਾਂ ਧੋ ਲਿਆ ਜੀ। 3-4 ਗਲਾਸ ਪਾਏ ਕੁੱਕਰ ਵਿੱਚ ਪਾਣੀ ਦੇ, ਥੋੜਾ ਜਿਹਾ ਪਾਇਆ ਘਿਓ ਤੇ ਨਮਕ, ਫਿਰ ਇਹਦੀਆਂ 8-10 ਲਗਾਈਆਂ ਵਿਸਲਾਂ ਤੇ ਇਹਨੂੰ ਚੰਗੀ ਤਰ੍ਹਾਂ ਪਕਾ ਲਿਆ। ਇਹ ਇੰਨਾ ਜ਼ਿਆਦਾ ਸੌਫਟ ਹੋਣਾ ਚਾਹੀਦਾ ਕਿ ਤੁਸੀਂ ਹੱਥ ਲਗਾਓ ਤਾਂ ਇਹ ਜਿਹੜੇ ਇਸ ਤਰ੍ਹਾਂ ਮੈਸ਼ ਹੋ ਜਾਣ। ਫੇਰ ਲਵਾਂਗੇ ਇੱਕ ਛੰਨੀ, ਛੋਲਿਆਂ ਨੂੰ ਤੇ ਇਹਦੇ ਪਾਣੀ ਨੂੰ ਅਲੱਗ ਕਰ ਦਾਂਗੇ। ਜਿਹੜਾ ਇਹ ਮਜ਼ੇਦਾਰ ਜਿਹਾ ਅੱਜ ਆਪਾਂ ਸੂਪ ਤਿਆਰ ਕਰਾਂਗੇ, ਨਾ ਤਾਂ ਇਹਦੇ ਵਿੱਚ ਅਰਾਰੋਟ ਪਾਵਾਂਗੇ, ਨਾ ਕੋਈ ਜ਼ਿਆਦਾ ਮਸਾਲੇ ਪਾਵਾਂਗੇ ਤੇ ਨਾ ਹੀ ਆਪਾਂ ਕਿਸੇ ਤਰ੍ਹਾਂ ਦਾ ਵੀ ਕੋਈ ਕਲਰ ਪਾਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਜਿਹਾ ਸੂਪ ਹੈ, ਬਿਲਕੁਲ ਸਾਦੇ ਜਿਹੇ ਸਮਾਨ ਤੋਂ ਤਿਆਰ ਕਰਾਂਗੇ। ਤੇ ਬਾਕੀ ਤੁਹਾਨੂੰ ਮੈਂ ਦੱਸਿਆ ਹੀ ਹੈ ਵੀ ਤੁਸੀਂ ਇਹਨੂੰ ਬਾਰ-ਬਾਰ ਬਣਾ ਕੇ ਪੀਓਗੇ, ਇੰਨਾ ਜ਼ਿਆਦਾ ਟੇਸਟੀ ਬਣਦਾ। ਤੇ ਇਹਦੇ ਲਈ ਲਏ ਜੀ ਆਪਾਂ ਇੱਕ ਵੱਡਾ ਸਪੂਨ ਭਰ ਕੇ ਛੋਲੇ ਤੇ ਉਹਨਾਂ ਨੂੰ ਇੱਕ ਜੱਗ ਵਿੱਚ ਪਾ ਲਿਆ। ਬਿਲਕੁਲ ਥੋੜਾ ਜਿਹਾ ਪਾਣੀ ਪਾ ਕੇ ਅੱਧਾ ਕੁ ਮਿੰਟ ਲਈ ਗ੍ਰਾਈਂਡ ਕਰ ਦਾਂਗੇ। ਜਦੋਂ ਇਹ ਹਲਕਾ ਜਿਹਾ ਗ੍ਰਾਈਂਡ ਹੋ ਗਿਆ, ਥੋੜਾ ਜਿਹਾ ਪਾਣੀ ਇਹਦੇ ਵਿੱਚ ਹੋਰ ਪਾ ਲਿਓ ਤੇ ਫਿਰ ਗ੍ਰਾਈਂਡ ਕਰਿਓ ਤੇ ਇਹਦਾ ਤੁਸੀਂ ਵਧੀਆ ਜਿਹਾ ਪੇਸਟ ਹੈ ਜਿਹੜਾ ਉਹ ਤਿਆਰ ਕਰ ਲਿਓ। ਤੇ ਇਹਦਾ ਪੇਸਟ ਇਸ ਤਰੀਕੇ ਦਾ ਹੋਣਾ ਚਾਹੀਦਾ, ਇਹਦਾ ਕਲਰ ਵਗੈਰਾ ਦੇਖੋ ਐ ਜਿਹਾ ਹੋ ਜਾਊਗਾ, ਕਿਉਂਕਿ ਸਾਰੇ ਛੋਲੇ ਜਿਹੜੇ ਚੰਗੀ ਤਰ੍ਹਾਂ ਦੇ ਵਿੱਚ ਮਿਕਸ ਹੋ ਗਏ। ਫਿਰ ਲਵਾਂਗੇ ਜੀ ਆਪਾਂ ਇੱਕ ਕੂਜਾ, ਤੇ ਕਈ ਇਹਨੂੰ ਤੌੜੀ ਕਹਿ ਦਿੰਦੇ ਆ, ਤੇ ਇਹਦੇ ਵਿੱਚ ਇੱਕ ਚਮਚ ਪਾਵਾਂਗੇ ਜੀ ਆਪਾਂ ਛੋਟਾ ਸਰੋਂ ਦੇ ਤੇਲ ਦਾ, ਥੋੜਾ ਜਿਹਾ ਪਾਵਾਂਗੇ ਬਟਰ। ਤੇਲ ਆਪਾਂ ਤਾਂ ਪਾਇਆ ਤਾਂ ਕਿ ਜਿਹੜਾ ਬਟਰ ਹੈ ਉਹ ਨੀਚੇ ਨਾ ਲੱਗ ਜੇ। ਜਦੋਂ ਇਹ ਹਲਕਾ ਜਿਹਾ ਮੈਲਟ ਹੋ ਗਿਆ, ਫਿਰ ਇਹਦੇ ਵਿੱਚ ਆਪਾਂ ਪਾ ਦਾਂਗੇ ਬਰੀਕ ਕੱਟੀ ਹੋਈ ਅਦਰਕ। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਪਾ ਦਾਂਗੇ ਆਪਾਂ ਜੀਰਾ। ਜੀਰਾ ਆਪਾਂ ਬਾਅਦ ਵਿੱਚ ਪਾਇਆ ਕਿਉਂਕਿ ਇਹਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ, ਹਲਕਾ ਜਿਹਾ ਨਾਲ ਹੀ ਪਕਾਵਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਗੈਸ ਦੀ ਫਲੇਮ ਇੱਥੇ ਬਿਲਕੁਲ ਸਲੋ ਰੱਖਿਓ, ਕਿਉਂਕਿ ਇਹ ਕੂਜਾ ਜਿਹੜਾ ਜ਼ਿਆਦਾ ਹੀ ਗਰਮ ਹੋ ਜਾਂਦਾ। ਉਸ ਤੋਂ ਬਾਅਦ ਇਹਦੇ ਵਿੱਚ ਪਾਇਆ ਆਪਾਂ ਇਹ ਪਾਣੀ ਜਿਹੜਾ ਛੋਲਿਆਂ ਦਾ ਸੀ, ਇਹ ਸੂਪ ਤਿਆਰ ਕਰਾਂਗੇ ਹੁਣ ਇਹਦਾ। ਉਸ ਤੋਂ ਬਾਅਦ ਇਹਨੂੰ ਜਦੋਂ ਹੀ ਆਪਾਂ ਵਿੱਚ ਪਾਤਾ ਤਾਂ ਹਲਕਾ ਜਿਹਾ ਪੱਕੀ ਜਾਊਗਾ ਤੇ ਨਾਲ ਨਾਲ ਆਪਾਂ ਇਹਦੇ ਵਿੱਚ ਸਾਰਾ ਸਮਾਨ ਪਾਵਾਂਗੇ। ਤਾਂ ਸਭ ਤੋਂ ਪਹਿਲਾਂ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਇਹ ਪੇਸਟ ਜਿਹੜਾ ਤਿਆਰ ਕੀਤਾ ਸੀ। ਇਹ ਆਪਾਂ ਇਸ ਲਈ ਬਣਾਇਆ ਤਾਂ ਕਿ ਇਹ ਗਾੜਾ ਬਣ ਜੇ ਤੇ ਇਹਦੇ ਪਾਉਣ ਨਾਲ ਅਰਾਰੋਟ ਵਗੈਰਾ ਪਾਉਣ ਦੀ ਕੋਈ ਵੀ ਜ਼ਰੂਰਤ ਨਹੀਂ। ਤੇ ਕਿਉਂਕਿ ਬਾਜ਼ਾਰ ਵਿੱਚ ਉਹ ਅਰਾਰੋਟ ਹੀ ਵਰਤਦੇ ਆ ਤੇ ਉਹਦੇ ਨਾਲ ਇਹ ਸੂਪ ਹੈ ਜਿਹੜਾ ਗਾੜਾ ਹੋ ਜਾਂਦਾ, ਪਰ ਇਹਦੇ ਨਾਲ ਇਹਦਾ ਟੇਸਟ ਕਿਤੇ ਜ਼ਿਆਦਾ ਹੋ ਜਾਊਗਾ। ਅੱਧਾ ਪੌਣਾ ਗਲਾਸ ਆਪਾਂ ਪਾਣੀ ਦਾ ਇਹਦੇ ਵਿੱਚ ਹੋਰ ਮਿਕਸ ਕਰਤਾ ਤੇ ਫਿਰ ਆਪਾਂ ਇਹਦੇ ਵਿੱਚ ਪਾਇਆ ਜੀ ਤੇਜ ਪੱਤਾ ਤੇ ਵੱਡੀ ਇਲਾਇਚੀ। ਇਹ ਦੋਨੇ ਚੀਜ਼ਾਂ ਜ਼ਰੂਰ ਪਾਇਓ, ਇਹਦੇ ਨਾਲ ਇਹਦਾ ਸਵਾਦ ਹੈ ਜਿਹੜਾ ਕਿਤੇ ਜ਼ਿਆਦਾ ਵੱਧ ਜਾਂਦਾ।
ਹਲਕਾ ਹਲਕਾ ਜਿਹਾ ਪਕਾਈ ਜਾਵਾਂਗੇ 3-4 ਮਿੰਟ ਲਈ। ਜਦੋਂ ਹੀ ਇਹ ਪੱਕੀ ਜਾਊਗਾ, ਉਸ ਤੋਂ ਬਾਅਦ ਇਹਦੇ ਉੱਪਰ ਕਾਫੀ ਸਾਰੀ ਝੱਗ ਜੀ ਆ ਜਾਊਗੀ। ਫਿਰ ਤੁਸੀਂ ਕੋਈ ਵੀ ਕੜਛੀ ਵਗੈਰਾ ਨਾਲ ਇਹ ਉੱਪਰੋਂ ਸਾਰੀ ਝੱਗ ਉਤਾਰ ਦਿਓ ਤੇ ਇਹਨੂੰ ਸੁਪਰ ਟੇਸਟੀ ਬਣਾ ਲਿਓ। ਤੇ ਇਹਦੇ ਵਿੱਚ ਜਿਹੜਾ ਤੁਸੀਂ ਸਮਾਨ ਪਾਉਣਾ, ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚੋਂ ਤੁਸੀਂ ਤੇਜ ਪੱਤਾ ਤੇ ਵੱਡੀ ਇਲਾਇਚੀ, ਇਹਨਾਂ ਨੂੰ ਤੁਸੀਂ ਬਾਹਰ ਕੱਢ ਦਿਓ, ਕਿਉਂਕਿ ਇਹਨਾਂ ਦਾ ਜਿਹੜਾ ਵੀ ਟੇਸਟ ਸੀ ਉਹਦੇ ਵਿੱਚ ਮਿਕਸ ਹੋ ਚੁੱਕਿਆ। ਫਿਰ ਇਹਦੇ ਵਿੱਚ ਪਾਇਆ ਜੀ ਆਪਾਂ ਅੱਧਾ ਬਰੀਕ ਕੱਟਿਆ ਹੋਇਆ ਪਿਆਜ਼। ਜੇ ਪਿਆਜ਼ ਵੱਡਾ ਤਾਂ ਅੱਧਾ ਪਾ ਲਿਓ, ਨਹੀਂ ਤੁਸੀਂ ਛੋਟਾ ਜਿਹਾ ਪਿਆਜ਼ ਪਾ ਲਿਓ। ਫਿਰ ਪਾਵਾਂਗੇ ਜੀ ਆਪਾਂ ਛੋਟੀ ਜਿਹੀ ਕਟੋਰੀ ਹੈਗੀ ਜਿਹੜੀ ਉਹ ਛੋਲਿਆਂ ਦੀ, ਉਹ ਇਹਦੇ ਵਿੱਚ ਪਾ ਦਾਂਗੇ ਜਿਹੜੇ ਆਪਾਂ ਉਬਾਲ ਕੇ ਰੱਖੇ ਸੀ। ਫਿਰ ਇਹਦੇ ਵਿੱਚ 3-4 ਚਮਚ ਪਾਏ ਆਪਾਂ ਇਮਲੀ ਦੀ ਗੁੜ ਵਾਲੀ ਸੌਸ ਦੇ। ਇਹ ਕਈ ਵਾਰੀ ਆਪਾਂ ਵੀਡੀਓ ਬਣਾਈ ਹੈ ਕਿਵੇਂ ਤਿਆਰ ਹੁੰਦੀ ਹੈ, ਤੁਹਾਨੂੰ ਦੱਸਿਆ ਹੋਇਆ। ਇਹਨੂੰ ਵਿੱਚ ਜ਼ਰੂਰ ਪਾਇਓ, ਇਹਦੇ ਨਾਲ ਖੱਟਾ ਮਿੱਠਾ ਟੇਸਟ ਬੜਾ ਹੀ ਵਧੀਆ ਆਉਂਦਾ ਹੈਗਾ। ਪਿਆਜ਼ ਪਾਉਣ ਤੋਂ ਬਾਅਦ ਆਪਾਂ ਇਹਨੂੰ ਜ਼ਿਆਦਾ ਨਹੀਂ ਪਕਾਵਾਂਗੇ, ਕਿਉਂਕਿ ਜਦੋਂ ਹੀ ਆਪਾਂ ਸੂਪ ਪੀਵਾਂਗੇ, ਪਿਆਜ਼ ਦਾ ਜਿਹੜਾ ਟੇਸਟ ਹੈ ਵਿੱਚ ਕਰੰਚੀ ਜਿਹਾ ਆਉਣਾ ਚਾਹੀਦਾ, ਉਹਦੇ ਨਾਲ ਸੂਪ ਹੋਰ ਜ਼ਿਆਦਾ ਵਧੀਆ ਲੱਗਦਾ। ਫਿਰ ਇਹਦੇ ਵਿੱਚ ਪਾਵਾਂਗੇ ਕਾਲਾ ਨਮਕ ਤੇ ਕਾਲੀ ਮਿਰਚ। ਜਿਨ੍ਹਾਂ ਨੂੰ ਜ਼ਿਆਦਾ ਤਿੱਖਾ ਪਸੰਦ ਹੈ, ਤੁਸੀਂ ਹਰੀ ਮਿਰਚ ਪਾ ਸਕਦੇ ਹੋ, ਲਾਲ ਮਿਰਚ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ, ਪਰ ਇਸ ਤਰੀਕੇ ਨਾਲ ਹੀ ਇਹ ਬਹੁਤ ਜ਼ਿਆਦਾ ਟੇਸਟੀ ਬਣਦਾ। ਫਿਰ ਇਹਦੇ ਵਿੱਚ ਆਪਾਂ ਪਾਇਆ ਜੀ ਇੱਕ ਨਿੰਬੂ ਦਾ ਰਸ, ਜਿਹੜਾ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ। ਫਿਰ ਪਾਵਾਂਗੇ ਇਹਦੇ ਵਿੱਚ ਬਿਲਕੁਲ ਥੋੜ੍ਹਾ ਜਿਹਾ ਹਰਾ ਧਨੀਆ ਤੇ ਗੈਸ ਨੂੰ ਆਪਾਂ ਇੱਥੇ ਬੰਦ ਕਰ ਦਾਂਗੇ, ਕਿਉਂਕਿ ਕੁੱਜਾ ਕਾਫੀ ਦੇਰ ਤੱਕ ਗਰਮ ਰਹੂਗਾ, ਇਹਨੇ ਆਪਣੇ ਆਪ ਹੀ ਬਣਦੇ ਜਾਣਾ। ਹਲਕਾ ਜਿਹਾ ਕਰਾਂਗੇ ਜੀ ਮਿਕਸ। ਉਸ ਤੋਂ ਬਾਅਦ ਥੋੜ੍ਹੀ ਜਿਹੀ ਦੇਰ ਬਾਅਦ ਹੀ ਆਪਾਂ ਇਹਨੂੰ ਉਤਾਰ ਲਾਂਗੇ। ਗਰਮ ਗਰਮ ਸੂਪ ਜਦੋਂ ਆਪਾਂ ਇੱਕ ਬਾਉਲ ਵਿੱਚ ਕੱਢ ਲਿਆ ਤੇ ਸਭ ਨੂੰ ਕੀਤਾ ਜੀ ਉਸ ਤੋਂ ਬਾਅਦ ਸਰਵ, ਸਭ ਨੂੰ ਬੜਾ ਹੀ ਪਸੰਦ ਆਇਆ। ਦੇਖੋ, ਬਹੁਤ ਹੀ ਜ਼ਿਆਦਾ ਇਹ ਗਾੜ੍ਹਾ ਬਣਿਆ ਹੈਗਾ ਸੂਪ, ਬਿਲਕੁਲ ਅਰਾਰੋਟ ਜਿਵੇਂ ਮਿਕਸ ਕੀਤਾ ਹੋਵੇ ਇਸ ਤਰ੍ਹਾਂ ਲੱਗ ਰਿਹਾ। ਇਸ ਤਰੀਕੇ ਨਾਲ ਸੂਪ ਬਣਾ ਕੇ ਪੀਓ, ਬਹੁਤ ਜ਼ਿਆਦਾ ਹੈਲਥੀ ਬਣਦਾ ਤੇ ਬਹੁਤ ਜ਼ਿਆਦਾ ਮਜ਼ੇਦਾਰ ਬਣਦਾ। ਬਾਕੀ ਜੇ ਸਿੰਪਲ ਜਿਹੀ ਰੈਸਿਪੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਤੇ ਇਹ ਸੂਪ ਬਣਾ ਕੇ ਆਪਣੇ ਬੱਚਿਆਂ ਨੂੰ ਜ਼ਰੂਰ ਦਿਓ। ਤੇ ਇਸ ਤਰ੍ਹਾਂ ਦੀਆਂ ਮਜ਼ੇਦਾਰ ਜਿਹੀਆਂ ਰੈਸਪੀਆਂ ਦੇਖਣ ਲਈ ਸਾਡੇ ਪੇਜ ਨੂੰ ਤੁਸੀਂ ਫੋਲੋ ਜ਼ਰੂਰ ਕਰ ਲਓ ਤੇ YouTube ਵਿੱਚ ਜਾ ਕੇ ਲਿੰਕ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਜੀ। ਤੇ ਹੁਣ ਬਣਾਓ, ਪੀਓ ਤੇ ਇੰਜੋਏ ਕਰੋ, ਕਿਉਂਕਿ ਠੰਡ ਬਹੁਤ ਜ਼ਿਆਦਾ ਤੇ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੈਲਥੀ ਸੂਪ ਹੈ।